ਹੋ ਰਹੀ ਆ, ਉੱਚੀਆਂ ਨੀਵਾਂ ਕਣਕਾਂ ਤੇ ਕਣਕਾਂ ਦੇ ਵਿਚਕਾਰ ਡੇਰੇ ਆ ਗੋਰਿਆਂ ਦੇ। ਆ ਦੇਖੋ, ਪਹਾੜੀ ਏਰੀਆ, ਬੜਾ ਕੰਮ ਘੈਂਟ ਹੁੰਦਾ ਵਾ। ਕੱਟ ਵੱਜਣੇ ਆ ਸ਼ਾਰਪ ਸ਼ਾਰਪ ਜੇ, ਬਸ ਜੁੜੇ ਰਹੋ। ਤੇ ਅਗਲਾ ਪਿੰਡ ਆ ਬਾਊ, ਭਾਊ, ਬਾਊ। ਪੰਜਾ ਪੰਜਾਬੀ ਚ ਭਾਊ ਬਣ ਜਾਂਦਾ ਤੇ ਅੰਗਰੇਜ਼ੀ ਵਿੱਚ ਬਾਊ ਹਾਊਸ ਆ। ਆ ਵੇਖੋ, ਟਰੈਕਟਰ ਨਾਲ ਪੈਲੀ ਵਾਹੀ ਹੋਈ ਆ। ਆ ਆਪਣੇ ਮੋਟਰਾਂ ਹੋਰ ਤਰ੍ਹਾਂ, ਇੱਥੇ ਦੇਖ ਲਓ ਮੋਟਰ ਕਿੱਦਾਂ ਵਾ। ਇਹ ਮਿੱਤਰਾਂ ਦੀ ਮੋਟਰ ਤੇ ਨੇ ਤੇ ਕੱਚ ਦੀ ਗਲਾਸੀ ਖੜ ਕੇ ਸ਼ਾਮ ਨੂੰ ਲਾਉਂਦੇ ਬੱਕਰੇ ਨੇ ਭੁੰਦੇ ਕਬੂਤਰ ਫੜ ਕੇ। ਤੇ ਆਹ ਵੇਖੋ, ਪਹਾੜਾਂ ਦੇ ਵਿੱਚ ਧੁੰਦ ਪਈ ਆ। ਆਹ ਵੇਖੋ ਕਿੱਦਾਂ ਗਾਵਾਂ ਚੁਗਣ ਡੀਆਂ। ਤੇ ਹੁਣ ਥੋੜਾ ਜਿਹਾ ਕੰਮ ਸ਼ਾਰਪ ਹੋਣਾ, ਗੱਡੀ ਘੁੱਟ ਕੇ ਚਲਾਉਣੀ ਪੈਣੀ ਆ, ਕਿਉਂਕਿ ਇੱਥੇ ਵੱਜਦੇ ਆ ਕੱਟ ਪੂਰੇ। ਬਰਫਾਂ ਦੇ ਵਿੱਚ ਪੂਰੀ ਗੱਡੀ ਤਿਲਕਦੀ ਰਹੀ ਆ। ਵੇਖੋ ਕਿੱਦਾਂ ਘਣੇ ਜੰਗਲ ਆ, ਤੇ ਤੁਸੀਂ ਆਪ ਹਿਸਾਬ ਲਾ ਲਓ ਕਿੱਥੇ ਇੱਥੇ ਬਿਮਾਰੀ ਦਾ ਨੂੰ ਨਾਂ ਨਿਸ਼ਾਨ ਨਹੀਂ, ਕਿੱਥੇ ਇੱਥੇ ਕਹਿ ਲੋਗੇ ਕਿ ਵੀ ਕੋਈ ਖਤਰਨਾਕ ਕੋਈ ਬਿਮਾਰੀ ਲੱਗ ਜੂ। ਖੁੱਲੀਆਂ ਵਾ।